ਆ ਮਾਵਾਂ ਦਾ ਧੰਨਵਾਦ ਕਰਨ ਲਈ ਆਇਆ ਤੇ ਆ ਬਾਪੂਆਂ ਦਾ ਧੰਨਵਾਦ ਕਰਨ ਲਈ ਆਇਆ, ਜਿਹੜੇ ਸਾਡੀ ਨੌਜਵਾਨੀ ਦੀ ਆਉਣ ਵਾਲੇ ਭਵਿੱਖ ਦੀ ਲੜਾਈ ਲੜ ਰਹੇ ਨੇਗੇ। ਇਹਨਾਂ ਮਾਵਾਂ ਦਾ, ਇਹਨਾਂ ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਡੇ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਦਾ, ਜਿਹੜਾ ਸਾਡੇ ਆਉਣ ਵਾਲੇ ਸਮੇਂ ਦੀ, ਸਾਡੀ ਜਵਾਨੀ ਦੀ, ਸਾਡੀ ਖੇਤੀ ਨੂੰ ਬਚਾਉਣ ਲਈ, ਸਾਡੇ ਪੰਜਾਬ ਨੂੰ ਬਚਾਉਣ ਲਈ, ਸਾਡੇ ਦੇਸ਼ ਦੀ ਖੇਤੀ ਨੂੰ ਬਚਾਉਣ ਲਈ ਲੜ ਰਹੇ ਨੇ। ਇਸ ਕਰਕੇ ਇਸ ਤੋਂ ਵੱਡਾ ਇੱਥੇ ਤੀਰਥ ਸਥਾਨ ਹੋ ਨਹੀਂ ਸਕਦਾ, ਜਿੱਥੇ ਪੰਜਾਬ ਦਾ ਯੋਧਾ, ਲੰਮੇ ਸਮੇਂ ਤੋਂ ਸਾਡਾ ਬਜ਼ੁਰਗ ਯੋਧਾ ਸਾਡੇ ਲਈ ਬੈਠਾ ਹੋਵੇ, ਸਾਡੀ ਜਵਾਨੀ ਲਈ ਬੈਠਾ ਹੋਵੇ। ਦੇਸ਼ ਦਾ ਪ੍ਰਧਾਨ ਮੰਤਰੀ ਅਮਰੀਕਾ ਦੇ ਦੌਰੇ ਤੇ ਗਿਆ। ਕੀ ਕਰਨ ਲਈ ਗਿਆ? ਅਖਬਾਰਾਂ ਦੀ ਕਈਆਂ ਨੇ ਖਬਰਾਂ ਲਾਈਆਂ ਨੇ, ਕਈਆਂ ਨੇ ਲਾਈਆਂ ਹੀ ਨਹੀਂ। ਅਡਾਨੀ ਦੇ ਜਿਹੜੇ ਕਿ ਅਮਰੀਕਾ ਨੇ ਕਿਹਾ ਸੀ, ਅਮਰੀਕਾ ਦੇ ਕੰਪਨੀ ਨੇ ਕਿਹਾ ਸੀ ਕਿ ਉਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਉਹ ਕਾਰਵਾਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਮਰੀਕਾ ਜਾਣ ਤੇ ਰੁਕੀ ਤੇ ਇਹ ਜਿਹੜੇ ਕਾਰਪੋਰੇਟ ਘਰਾਣਿਆਂ ਦਾ ਪਤਾ ਲੱਗਦਾ ਕਿ ਕਿਹਦੇ ਲਈ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਗਿਆ ਤੇ ਅਡਾਨੀ ਦਾ ਕਈ ਗੁਣਾ ਜਿਹੜਾ ਸ਼ੇਅਰ ਵਧ ਚੁੱਕਿਆ। ਇੱਥੋਂ ਪਤਾ ਲੱਗਦਾ ਕਿ ਇਹ ਕਿਹਨਾਂ ਦੀ ਸਰਕਾਰ ਹੈ, ਇਹ ਕਿਹਦੀ ਬੋਲੀ ਬੋਲਦੇ ਨੇਗੇ। ਜਾਣਾ ਸੀਗਾ ਸਾਡੇ ਨੌਜਵਾਨ ਨੂੰ ਅਮਰੀਕਾ ਦੇ ਵਿੱਚੋਂ ਕੱਢੀ ਜਾਂਦੇ ਨੇਗੇ, ਉਹਦੇ ਲਈ ਕੋਈ ਗੱਲਬਾਤ ਕਰਨੀ ਸੀਗੀ, ਗੱਲਬਾਤ ਕੀਤੀ, ਅਡਾਨੀ ਲਈ ਕਈ ਗੁਣਾ ਦਾ ਸ਼ੇਅਰ ਵਧ ਗਿਆ। ਆਪਾਂ ਇਕੱਲੀ ਇਹਦੀ ਸੈਂਟਰ ਨੂੰ ਨਾ ਪਿੱਟੀਏ, ਸਾਡੇ ਪੰਜਾਬ ਦੀ ਸਰਕਾਰਾਂ ਵੀ ਘੱਟ ਨਹੀਂ ਹੈਗੀਆਂ। ਕੱਲ੍ਹ ਫਿਰੋਜ਼ਪੁਰ ਦੇ ਵਿੱਚ ਕਿੱਡਾ ਵੱਡਾ ਧਰਨਾ ਸੀਗਾ, ਜਦੋਂ ਮੋਦੀ ਆਇਆ ਸੀਗਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਬਾਏ ਨੇਮ ਹੁਣ ਸਾਡੇ ਉੱਪਰ ਪਰਚੇ ਪਾਏ ਹੋਏ ਨੇ, ਕਿਸਾਨਾਂ ਉੱਪਰ ਬਾਏ ਨੇਮ। ਇੱਥੋਂ ਪਤਾ ਲੱਗਦਾ ਕਿ ਸਾਰੇ ਦੇ ਸਾਰੇ ਜਿੰਨੇ ਪੰਜਾਬ ਦੇ ਲੀਡਰ ਨੇ, ਸਾਰੇ ਹੀ ਭਾਜਪਾ ਦੀ ਕਠਪੁਤਲੀ ਬਣੇ ਹੋਏ ਨੇਗੇ। ਇਸ ਕਰਕੇ ਲੜਨ ਵਾਲੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਤੁਸੀਂ ਲੜ ਰਹੇ ਹੋ। ਨੌਜਵਾਨਾਂ ਨੂੰ ਬੇਨਤੀ ਹੈ, ਨੌਜਵਾਨੋ ਆਓ ਵੱਡੀ ਗਿਣਤੀ ਦੇ ਵਿੱਚ ਆਪਾਂ ਬਾਪੂ ਨਾਲ ਮੋਢਾ ਲਾ ਕੇ ਖੜੀਏ ਤੇ ਆਪਣੇ ਆਉਣ ਵਾਲੇ ਜਵਾਨੀ, ਆਉਣ ਵਾਲੇ ਭਵਿੱਖ ਦੀ ਲੜਾਈ ਲੜੀਏ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਮਾਵਾਂ ਬਜ਼ੁਰਗਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭਾਨਾ ਸਿੱਧੂ ਜੀ। ਇਹਨਾਂ ਤੋਂ ਬਾਅਦ ਸੁਰਜੀਤ ਸਿੰਘ ਜੀ ਫੂਲ, ਸਮਾਂ 11 ਮਿੰਟ ਤੇ ਇਹਨਾਂ ਤੋਂ ਬਾਅਦ ਪੀਆਰ ਪਾਂਡੀਅਨ ਜੀ ਤਾਮਿਲਨਾਡੂ ਤੋਂ ਨੇ, ਉਹ ਸਟੇਜ ਤੇ ਆ ਜਾਣ। ਆਓ।
ਲਗਾਤਾਰ ਇੱਕ ਸਾਲ ਤੋਂ ਮੋਰਚੇ ਦੇ ਵਿੱਚ ਡਟੇ ਤੇ ਪੰਜਾਬ ਪੰਡਾਲ ਦੇ ਵਿੱਚ ਸਜੇ ਮੇਰੇ ਸਾਰੇ ਸਤਿਕਾਰਯੋਗ ਆਗੂਓ, ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਵੋ ਤੇ ਭੈਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਗੱਜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਾਂ ਪ੍ਰੋਗਰਾਮ ਦੇ ਅੰਤਮੇ ਪਲ ਪਲਾਂ ਵੱਲ ਵਧ ਰਹੇ ਹੈ। ਤੁਸੀਂ ਦੂਰ ਦੂਰ ਤੋਂ ਆਏ ਹੋ। ਮੋਰਚੇ ਦੀ ਤਾਜ਼ਾ ਹਾਲਤ ਕੀ ਹੈ ਆਪਣਾ ਮੋਰਚੇ ਦੀ, ਅੰਦੋਲਨ ਦੀ, ਆਗੂਆਂ ਤੋਂ ਸੁਣਨ ਦੀ ਖਾਤਰ, ਜਾਣਨ ਦੀ ਖਾਤਰ। ਸੋ ਇਸ ਕਰਕੇ ਬੇਨਤੀ ਹੈ, ਪਹਿਲਾਂ ਸਟੇਜ ਸੈਕਟਰੀ ਨੇ ਵੀ ਬੇਨਤੀ ਕੀਤੀ ਹੈ ਵੀ ਥੋੜੇ ਹੀ ਸਮੇਂ ਦਾ ਆਪਣਾ ਪ੍ਰੋਗਰਾਮ ਰਹਿ ਗਿਆ। ਸੋ ਮੈਂ ਇੱਥੇ ਹੀ ਸ਼ੁਰੂ ਕਰੂੰਗਾ ਵੀ ਅੱਜ ਆਪਣੇ ਅੰਦੋਲਨ ਸਾਹਮਣੇ ਸਭ ਤੋਂ ਵੱਡੀਆਂ ਚੁਣੌਤੀਆਂ ਕੀ ਹੈ।
ਖਤਰੇ ਕੀ ਹੈ, ਉਹਨਾਂ ਚੁਣੌਤੀਆਂ ਤੇ ਖਤਰਿਆਂ ਦਾ ਟਾਕਰਾ ਕਰਨ ਲਈ ਆਪਣੇ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਵੱਲੋਂ ਪਲੈਨਿੰਗ ਕੀ ਹੈ, ਰਣਨੀਤੀ ਕੀ ਹੈ? ਭਰਾਵੋ, ਪਹਿਲਾਂ ਤਾਂ ਨੋਟ ਕਰ ਲਓ ਵੀ ਜਿਹੜਾ ਸਾਡਾ ਦੁਸ਼ਮਣ ਹੈ, ਡਾਢਾ ਦੁਸ਼ਮਣ ਹੈ, ਜਿਹਦੇ ਨਾਲ ਸਾਡਾ ਮੱਥਾ ਲੱਗਿਆ ਹੋਇਆ ਇੱਕ ਸਾਲ ਤੋਂ, ਉਹ ਇਕੱਲਾ ਡਾਢਾ ਹੀ ਨਹੀਂ, ਤਕੜਾ ਹੀ ਨਹੀਂ, ਕਮੀਨਾ ਵੀ ਹੈ। ਕਮੀਨਗੀ ਦੀ ਹੱਦ ਇਸ ਹੱਦ ਤੱਕ ਹੈ। ਆਪਾਂ ਨੂੰ ਪਰਸੋਂ ਗੱਲਬਾਤ ਲਈ ਮੀਟਿੰਗ ਦਿੱਤੀ ਹੋਈ ਹੈ ਦੋਨਾਂ ਫੋਰਮਾਂ ਨੂੰ ਗੱਲਬਾਤ ਲਈ। ਜਿਹੜੀਆਂ ਆਪਣੀਆਂ ਮੋਰਚੇ ਦੀਆਂ ਮੰਗਾਂ ਨੇ, 12 ਮੰਗਾਂ ਨੇ, ਉਹਨਾਂ ਦੀ ਖਾਤਰ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਿੱਤੀ ਹੋਈ ਹੈ। ਇੱਕ ਪਾਸੇ ਜਿਹੜੀਆਂ ਮੰਗਾਂ ਦੇ ਵਿੱਚ ਅਸੀਂ ਕਹਿ ਰਹੇ ਹਾਂ ਸਾਲ ਭਰ ਤੋਂ ਵੀ ਸਭ ਤੋਂ ਪਹਿਲੇ ਨੰਬਰ ਦੀ ਮੰਗ ਐਮਐਸਪੀ ਦੀ ਗਰੰਟੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਤੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ, ਦੋਨੇ ਮੰਗਾਂ ਅਸੀਂ ਉਹਦੇ ਤਰਤੀਬ ਦੇ ਵਿੱਚ ਮੂਹਰੇ ਰੱਖੀਆਂ ਹੋਈਆਂ ਨੇ। ਮੂਹਰੇ ਰੱਖਣ ਦਾ ਭਾਵ ਇਹੀ ਹੈ ਵੀ ਜੇ ਕੱਲ ਨੂੰ ਕੋਈ ਸਰਕਾਰ ਨਾਲ ਗੱਲਬਾਤ ਦੇ ਦੌਰਾਨ ਕੋਈ ਛੱਡ ਛਡਾਈ ਕਰਨੀ ਪੈਂਦੀ ਹੈ ਤਾਂ ਘੱਟੋ ਘੱਟ ਇਹ ਮੰਗਾਂ ਕਦਾਚਿਤ ਨਾ ਛੱਡੀਆਂ ਜਾਣ। ਡੱਲੇਵਾਲ ਸਾਹਿਬ ਦਾ ਵਰਤ 79ਵੇਂ ਦਿਨ ਚ ਪਹੁੰਚ ਗਿਆ, ਉਹਨਾਂ ਦੀ ਵੀ ਇਹੀ ਹੈਗੀ ਆ ਵੀ ਮਰਨ ਵਰਤ ਮੰਗਾਂ ਮਨਾਉਣ ਤੱਕ ਹੈ, ਖਾਸ ਕਰਕੇ ਜਿਹੜੀ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਮੰਗ ਹੈ। ਬਹੁਤ ਰੌਲਾ ਪੈ ਰਿਹਾ ਜੀ ਮਾੜਾ, ਉਸ ਤੱਕ ਹੈ। ਪਰ ਦੂਜੇ ਪਾਸੇ ਮੈਂ ਕਮੀਨਾ ਕਿਉਂ ਕਿਹਾ ਸਾਡੇ ਦੁਸ਼ਮਣ ਨੂੰ? ਕੱਲ ਕੇ ਪਰਸੋਂ ਜਿਹੜਾ ਕੇਂਦਰ ਦਾ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਚੌਹਾਨ ਹੈ, ਉਹਨੇ ਪੱਤਰਕਾਰਾਂ ਨੂੰ ਸੰਬੋਧਨ ਹੁੰਦੇ ਕਿਹਾ, ਪੱਤਰਕਾਰਾਂ ਨੇ ਸਵਾਲ ਪੁੱਛਿਆ ਉਹਨੂੰ, ਐਮਐਸਪੀ ਦੀ ਗਰੰਟੀ ਕਾਨੂੰਨ ਦਾ ਜੋ ਕਿਸਾਨਾਂ ਦਾ ਮੁੱਦਾ, ਕਰਜ਼ਾ ਮਾਫੀ ਦਾ ਜੋ ਕਿਸਾਨਾਂ ਦਾ ਮੁੱਦਾ ਹੈ, ਇਹਦੇ ਬਾਰੇ ਤੁਹਾਡੀ ਸਰਕਾਰ ਦੀ ਨੀਤੀ ਕੀ ਹੈ, ਪਾਲਿਸੀ ਕੀ ਹੈ? ਤਾਂ ਉਹਨੇ ਇੰਨੀ ਸ਼ਰਮ ਵੀ ਨਹੀਂ ਮੰਨੀ ਸ਼ਿਵਰਾਜ ਚੌਹਾਨ ਨੇ, ਮੈਂ ਸਟੇਜ ਤੋਂ ਕਹਿਣਾ ਹਜ਼ਾਰਾਂ ਲੋਕਾਂ ਦੇ ਇਕੱਠ 'ਚ ਵੀ ਭਾਈ ਸਾਡੀ 14 ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਉੱਥੇ ਇਹ ਮੁੱਦੇ ਵਿਚਾਰੇ ਜਾਣਗੇ। ਇਹ ਨਹੀਂ ਕਿਹਾ ਉਹਨੇ। ਉਹਨੇ ਬੜੀ ਬੇਸ਼ਰਮੀ ਨਾਲ ਕਿਹਾ ਵੀ ਸਾਡਾ ਐਮਐਸਪੀ ਗਰੰਟੀ ਕਾਨੂੰਨ ਦਾ, ਕਰਜ਼ਾ ਮਾਫੀ ਦਾ ਸਾਡਾ ਕੋਈ ਮੁੱਦਾ ਨਹੀਂ। ਇਹ ਉਹਨੇ ਪੱਤਰਕਾਰਾਂ ਦੇ ਜਵਾਬ 'ਚ ਕਹੀ ਹੈ ਗੱਲ। ਦੂਜੇ ਪਾਸੇ ਜਿਹੜਾ ਨਵਾਂ ਬਜਟ ਆਇਆ ਕੇਂਦਰ ਸਰਕਾਰ ਦਾ, 1 ਫਰਵਰੀ ਨੂੰ ਬਜਟ ਪੇਸ਼ ਕੀਤਾ ਪਾਰਲੀਮੈਂਟ ਦੇ ਵਿੱਚ, ਉਹਦੇ ਵਿੱਚ ਤੁਸੀਂ ਸਾਰਾ ਪੜ੍ਹ ਲਓ। ਕਿਸਾਨਾਂ ਦੀ ਖਾਤਰ ਕਰਜ਼ਾ ਤਾਂ ਜ਼ਰੂਰ ਵਧਾਇਆ ਵੀ ਜਿਹੜੀ ਤੁਹਾਡੀ ਲਿਮਟ ਹੈ, ਜਿੰਨਾ ਕਿੱਲੇ ਮਗਰ ਪਹਿਲਾਂ ਮਿਲਦਾ ਸੀ ਓਨਾ ਡੂਢਾ ਮਿਲ ਜੂਗਾ ਕਰਜ਼ਾ। ਪਰ ਇੱਕ ਵੀ ਸ਼ਬਦ ਤੁਸੀਂ ਐਮਐਸਪੀ ਦੀ ਗਾਰੰਟੀ ਕਾਨੂੰਨ ਰਾਹੀਂ ਕਿਸਾਨਾਂ ਦਾ ਮਸਲਾ ਹੱਲ ਹੁੰਦਾ, ਉਹ ਇੱਕ ਵੀ ਸ਼ਬਦ ਐਮਐਸਪੀ ਦੀ ਗਾਰੰਟੀ ਕਾਨੂੰਨ ਦਾ ਸਾਰੇ ਬਜਟ ਵਾਲੇ ਵੱਡੇ ਪੁਲੰਦੇ ਦੇ ਵਿੱਚ ਨਹੀਂ ਲੱਭਦਾ। ਸੋ ਭਰਾਵੋ, ਇਹਨਾਂ ਗੱਲਾਂ ਤੋਂ ਲੱਗਦਾ ਵੀ ਸਾਨੂੰ ਵੱਡੀ ਤਾਕਤ ਦੀ ਲੋੜ ਹੈ, ਅਜੇ ਵੱਡੇ ਜ਼ੋਰ ਦੀ ਲੋੜ ਹੈ। ਅਸੀਂ ਸਾਲ ਭਰ ਜੋ ਜਦੋਜਹਿਦ ਕੀਤੀ ਹੈ, ਉਹਦੇ ਐ ਨਹੀਂ ਵੀ ਇਹਦੀਆਂ ਪ੍ਰਾਪਤੀਆਂ ਨਹੀਂ, ਬਹੁਤ ਵੱਡੀਆਂ ਪ੍ਰਾਪਤੀਆਂ ਨੇ। ਅਸੀਂ ਲੱਖਾਂ ਲੋਕਾਂ ਤੱਕ, ਸਾਰੇ ਦੇਸ਼ ਦੇ ਕਿਸਾਨਾਂ ਤੱਕ ਇਹ ਮੁੱਦਾ ਲੈ ਗਏ ਵੀ ਕਿਸਾਨਾਂ ਦੀ ਬਿਮਾਰੀ ਹੈ ਜਿਹੜੀ, ਕਿਸਾਨਾਂ ਦੀਆਂ ਖੁਦਕੁਸ਼ੀਆਂ ਨੇ, ਕਿਸਾਨਾਂ ਦੇ ਕਰਜ਼ੇ 'ਚ ਜਿਹੜੇ ਗਲ ਗਲ ਤੱਕ ਫਸੇ ਹੈ, ਇਹ ਐਮਐਸਪੀ ਦੀ ਗਾਰੰਟੀ ਤੋਂ ਬਿਨਾਂ ਇਸ ਬਿਮਾਰੀ ਦਾ, ਇਹ ਜਮਾਂਦਰੂ ਬਿਮਾਰੀ ਹੈ ਜਿਹੜੀ, ਇਹਦਾ ਇਲਾਜ ਨਹੀਂ ਹੋਣਾ। ਇਹ ਅਸੀਂ ਲੈ ਗਏ ਆ ਲੱਖਾਂ ਲੋਕਾਂ ਤੱਕ ਤੇ ਲੱਖਾਂ ਲੋਕਾਂ ਦਾ ਸਮਰਥਨ ਜਿੱਤ ਲਿਆ। 30 ਤਰੀਕ ਦੇ ਪੰਜਾਬ ਦੇ ਬੰਦ ਦੇ ਸੱਦੇ 'ਚ ਅਸੀਂ ਉਹ ਸਮਰਥਨ ਲੈ ਲਿਆ, ਸਾਡੀ ਪ੍ਰਾਪਤੀ ਹੈ। ਪਰ ਸਾਨੂੰ ਇੱਥੇ ਹੀ ਸੰਤੁਸ਼ਟ ਨਹੀਂ ਹੋ ਜਾਣਾ ਚਾਹੀਦਾ। ਹਜੇ ਹੋਰ ਵੱਡੇ ਏਕੇ ਦੀ, ਹੋਰ ਵੱਡੀ ਤਿਆਰੀ ਦੀ ਲੋੜ ਹੈ, ਅਜੇ ਗੰਭੀਰਤਾ ਨਾਲ ਤਿਆਰੀਆਂ ਕਰਨ ਦੀ ਲੋੜ ਹੈ। ਜਿੱਤਾਂਗੇ ਅਸੀਂ ਅਖੀਰ ਤੇ ਇਹ ਜਿਹੜਾ ਕਮੀਨਾ ਦੁਸ਼ਮਣਾਂ ਨੂੰ ਝੁਕਾਵਾਂਗੇ। ਪਰ ਸਾਡਾ ਪੰਜਾਬ ਦਾ ਇਤਿਹਾਸ ਕਹਿੰਦਾ, ਹੱਥਾਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਏ। ਵੈਰੀ ਸਿੱਧਾ ਨਹੀਂ ਹੁੰਦਾ ਕਰਾਰੇ ਹੱਥਾਂ ਤੋਂ ਬਿਨਾਂ। ਹੱਥ ਬੰਨ੍ਹ ਮਿੰਨਤਾਂ ਕਰਿਆਂ ਤੋਂ ਦੁਸ਼ਮਣ ਕਦੇ ਨਹੀਂ ਮੰਨਦਾ। ਜਿੰਨਾ ਅਸੀਂ ਮਿੰਨਤਾਂ ਹੱਥ ਬੰਨਾਂਗੇ, ਮਿੰਨਤਾਂ ਕਰਾਂਗੇ, ਪੰਜਾਬ ਦਾ ਇਤਿਹਾਸ ਕਹਿੰਦਾ ਦੁਸ਼ਮਣ ਓਨਾ ਸਖਤ ਹੁੰਦਾ ਹੈ। ਸੋ ਇਹ ਕਰਾਰੇ ਹੱਥਾਂ ਨਾਲ ਹੀ ਲੜਨ ਦੀ ਲੋੜ ਹੈ। ਸੋ ਇਹਦੇ ਵਿੱਚ ਜਿਹੜੀ ਅਗਲੀ ਕਮੀਨੀ ਚਾਲ ਚੱਲੀ ਆ, ਪਹਿਲਾਂ ਆਪਣਾ ਨੌਜਵਾਨ ਆਗੂ ਭਾਨਾ ਸਿੱਧੂ ਵੀ ਦੱਸ ਕੇ ਗਿਆ ਵੀ ਬਿਲਕੁਲ ਉਸ ਟਾਈਮ ਤੇ ਜਦੋਂ ਸਾਡਾ ਨਵੰਬਰ ਦੇ ਮਹੀਨੇ ਤੋਂ ਬਾਅਦ ਸਾਡਾ ਮੋਰਚਾ ਸਿਖਰਾਂ ਨੂੰ ਛੂਹਣ ਲੱਗ ਗਿਆ, ਜਿਹੜਾ ਕਹਿੰਦੇ ਸੀਗੇ ਵੀ ਖਾਲੀ ਹੋ ਗਿਆ ਮੋਰਚਾ, ਲੱਖਾਂ ਦਾ ਸਮਰਥਨ ਮਿਲਣ ਲੱਗ ਗਿਆ, ਬਿਲਕੁਲ ਉਸ ਮੌਕੇ ਤੇ ਇਹਨਾਂ ਨੇ 3 ਸਾਲ ਪੁਰਾਣਾ ਕੇਸ ਮੋਦੀ ਦੀ ਫੇਰੀ ਨਾਲ ਜੁੜਿਆ ਹੋਇਆ 2022 ਵਾਲਾ, ਜਿਹੜਾ ਕਿ ਸਿੰਪਲ ਕੇਸ ਸੀਗਾ ਆਵਾਜਾਈ ਰੋਕਣ ਦਾ 293 83 ਧਾਰਾ ਦੇ ਤਹਿਤ।